ਹੈਲੋ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਬਹੁਤ ਹੀ ਸੋਹਣੇ boutique style suits ਲੈ ਕੇ ਆਏ ਆ, ਵਰਕ ਕੀਤੇ ਹੋਏ ਆ, ਦੇਖ ਸਕਦੇ ਹੋ। ਬਿਲਕੁਲ ਨਿਊ ਸੂਟਸ ਨੇ, ਨਿਊ ਡਿਜ਼ਾਈਨ ਹੈ, ਐਮਬਰਾਇਡਰੀ ਕੀਤੀ ਹੋਈ ਹੈ। ਦੇਖੋ, ਆਲ ਓਵਰ ਕਾਟਨ ਦੇ ਸੂਟ ਨੇ, ਵਧੀਆ ਕੁਆਲਿਟੀ ਦੀ ਕਾਟਨ ਹੈ। ਦੇਖੋ, ਬੁਟੀਕ ਸਟਾਈਲ ਵਰਕ ਕੀਤਾ ਹੋਇਆ, ਨਾਲ ਦੁਪੱਟੇ ਹੈਗੇ ਆ ਜੀ ਔਰਗੈਂਜ਼ਾ ਦੇ, ਸਕੈਲਪਿੰਗ ਕੀਤੀ ਹੋਈ ਹੈ, ਟਾਈ ਐਂਡ ਡਾਈ ਦੇ ਦੁਪੱਟੇ ਆ। ਬਹੁਤ ਹੀ ਸੋਹਣੇ ਪੀਸਿਸ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅੱਜ ਆਪਾਂ ਸਾਰੇ ਹੀ ਸੂਟ ਬੁਟੀਕ ਸਟਾਈਲ ਲੈ ਕੇ ਆਏ ਹੈਗੇ ਆ, ਜੋ ਕਿ ਕਈ ਕਸਟਮਰਸ ਨੇ ਰੈਡੀ ਕਰਵਾਏ ਸੀ, ਕੁਝ ਆਪਣੇ ਕੋਲ ਪਹਿਲਾਂ ਦੇ ਪਏ ਸੀ। ਸੋ ਤੁਸੀਂ ਦੇਖ ਸਕਦੇ ਹੋ, ਐਵੇਂ ਦੀ ਡਿਜ਼ਾਈਨ ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੈਗੇ ਹੋ। ਬਹੁਤ ਹੀ ਸੋਹਣੇ ਬੁਟੀਕ ਸਟਾਈਲ ਡਿਜ਼ਾਈਨ ਹੈਗੇ ਆ, ਬਹੁਤ ਹੀ ਪਿਆਰੇ ਆਲ ਓਵਰ ਸੂਟ ਰਹਿਣ ਵਾਲਾ ਹੈਗਾ। ਦੇਖ ਸਕਦੇ ਹੋ ਤੁਸੀਂ, ਵਰਕ ਕੀਤਾ ਹੋਇਆ ਬੁਟੀਕ ਸਟਾਈਲ। ਇਹ ਕਾਟਨ ਦੇ ਸੂਟ ਨਾਲ ਕਰੇਪ ਦਾ ਦੁਪੱਟਾ, ਚਨੂਨ ਕਰੇਪ ਦਾ ਦੁਪੱਟੇ ਰਹਿਣ ਵਾਲੇ ਆ, ਇਹਨਾਂ ਦੇ ਨਾਲ ਡਿਜੀਟਲ ਦੁਪੱਟੇ ਰਹਿਣ ਵਾਲੇ ਹੈਗੇ ਆ। ਆ ਕਾਟਨ ਦਾ ਆਲ ਓਵਰ ਸੂਟ, ਰਾਮਟੈਕਸ ਕਾਟਨ ਦਾ, ਨਾਲ ਕੋਟਾ ਡੋਰੀਆ ਦਾ ਦੁਪੱਟਾ, ਸਕੈਲਪਿੰਗ ਕੀਤੀ ਹੋਈ ਹੈ। ਇਹ ਮਸਲੀਨ ਦਾ ਦੁਪੱਟਾ, ਮਸਲੀਨ ਦਾ ਸੂਟ ਬਹੁਤ ਹੀ ਸੋਹਣਾ ਪੈਚ ਵਰਕ ਕੀਤਾ ਹੋਇਆ। ਇਹ ਵਾਲੇ ਬਹੁਤ ਹੀ ਸੋਹਣੇ ਬੁਟੀਕ ਸਟਾਈਲ ਵਰਕ, ਉੱਪਰ ਗੋਟਾ ਪੱਤੀ ਦਾ ਵਰਕ ਕੀਤਾ ਹੋਇਆ, ਨਾਲ ਦੁਪੱਟੇ ਬਹੁਤ ਹੀ ਸੋਹਣੇ। ਸਾਰੇ ਹੀ ਡਿਜ਼ਾਈਨ ਬਹੁਤ ਸੋਹਣੇ ਨੇ। ਆ ਦੇਖੋ, ਬਹੁਤ ਹੀ ਸੋਹਣਾ ਕਲਰ, ਸਰਦਾਰੀ ਜੀ ਲੁੱਕ। ਇਹ ਕੰਟਰਾਸਟ ਦੇ ਵਿੱਚ ਹੈ, ਇਹ ਗੋਟਾ ਪੱਤੀ ਵਿੱਚ ਵਾਲੇ ਡਿਜ਼ਾਈਨ ਦੇ ਵਿੱਚ red colour, blue colour, ਇੱਕ ਮਜੈਂਟਾ ਸ਼ੇਡ ਹੈ, ਬਹੁਤ ਹੀ ਸੋਹਣਾ ਮਿੱਠਾ ਜਿਹਾ ਸ਼ੇਡ ਹੈ ਪਿੰਕ ਟੋਨ ਦੇ ਵਿੱਚ। ਨੈਕਸਟ ਮੈਰੂਨ ਨਾਲ ਪੀਚ ਦਾ ਕੰਬੀਨੇਸ਼ਨ। ਨੈਕਸਟ ਮਜੈਂਟਾ ਦੇ ਨਾਲ ਡਾਰਕ ਮਜੈਂਟਾ ਨਾਲ ਲਾਈਨਿੰਗ ਵਾਲਾ ਦੁਪੱਟਾ, ਬਹੁਤ ਸੋਹਣਾ ਡਿਜੀਟਲ ਪ੍ਰਿੰਟ। ਯੈਲੋ, ਬਹੁਤ ਹੀ ਸੋਹਣਾ ਯੈਲੋ ਸ਼ੇਡ। ਇਹ sea green boutique style suit ਨਾਲ ਮਸਲੀਨ ਦਾ ਦੁਪੱਟਾ, ਫੋਰਥ ਸਾਈਡ ਮਤਲਬ ਦੁਪੱਟੇ ਦੇ ਸਕੈਲਪਿੰਗ ਕੀਤੀ ਹੋਈ ਹੈ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। ਨੈਕਸਟ ਕਲਰ ਬਹੁਤ ਹੀ ਪਿਆਰਾ ਪਰਪਲ ਸ਼ੇਡ ਨਾਲ ਡਿਜੀਟਲ ਦੁਪੱਟਾ। ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਹੀ ਪਿਆਰੇ ਨੇ। ਰੈੱਡ ਦੇ ਵਿੱਚ ਕਿੰਨੇ ਕੰਬੀਨੇਸ਼ਨ ਬਣਾਏ ਗਏ ਨੇ, ਬਲੈਕ ਨਾਲ, ਬਲੂ ਨਾਲ। ਇਹ ਆਲ ਓਵਰ ਮੈਰੂਨ ਸੂਟ ਮਜੈਂਟਾ ਦੇ ਨਾਲ ਸਕਿਨ ਟੋਨ ਦੇ ਵਿੱਚ ਬਹੁਤ ਹੀ ਸੋਹਣਾ। ਨੈਕਸਟ ਰੈੱਡ ਦੇਖ ਸਕਦੇ ਹੋ, ਪੇਂਟ ਵਾਲਾ ਬਹੁਤ ਹੀ ਸੋਹਣਾ। ਨੈਕਸਟ ਹੈ ਬਲੂ, ਇਸ ਤੇ ਵਰਕ ਕੀਤਾ ਹੋਇਆ। ਨੈਕਸਟ ਹੈਗਾ ਜੀ ਨੈਚੁਰਲ ਕਰੇਪ ਦੇ ਉੱਪਰ ਬੁਟੀਕ ਸਟਾਈਲ suits ਨਾਲ ਚੈਨੂਨ ਦੇ ਦੁਪੱਟੇ।
ਇਹ 'ਚ ਬਲੈਕ ਕਲਰ ਹੈਗਾ ਨੈਚੁਰਲ ਕਰੇਪ ਦੇ ਉੱਪਰ। ਹੈਂਡ ਵਰਕ ਦੇ ਪੀਸਿਸ ਹੈ ਜੀ ਸਾਰੇ। ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ ਆਪਣੇ ਕੋਲ, ਕਿਸੇ ਵੀ ਫੈਬਰਿਕ ਤੇ ਕੋਈ ਵੀ ਡਿਜ਼ਾਈਨ ਹੈ। ਇਹ ਵੀ ਨੈਚੁਰਲ ਕਰੇਪ ਦੇ ਉੱਪਰ ਬੁਟੀਕ ਸਟਾਈਲ ਸੂਟ ਬਹੁਤ ਹੀ ਸੋਹਣਾ ਰੈਡੀ ਹੋਇਆ ਹੋਇਆ, ਹੈਂਡ ਵਰਕ ਕੀਤਾ ਹੋਇਆ ਫੁੱਲ। ਇਹ ਵੀ red suit full heavy. Next ਇੱਕ ਆਪਣੇ ਕੋਲ ਕਲਰ ਬਹੁਤ ਹੀ ਪਿਆਰਾ, ਦੇਖੋ, ਬਹੁਤ ਹੀ ਪਿਆਰਾ ਸੂਟ ਰੈਡੀ ਹੈ ਇਹ। ਇਹਦੀ ਬਾਟਮ ਤੇ ਵਰਕ ਹੈ, ਸਲੀਵਸ ਤੇ ਵਰਕ ਹੈ। ਦੁਪੱਟਾ ਇਸ ਦੇ ਥ੍ਰੀ ਡੀ ਹੈਗਾ, ਬਲੈਕ ਕਲਰ। ਨੈਕਸਟ ਹੈਗਾ ਫਰੋਜ਼ੀ ਕਲਰ। ਨੈਕਸਟ ਡਾਰਕ ਫਰੋਜ਼ੀ ਐਂਡ ਮਲਟੀ ਦੁਪੱਟਾ, ਪਰਪਲ ਦੇ ਨਾਲ ਮਲਟੀ ਦੁਪੱਟਾ। ਇਹ ਵੀ ਸੂਟ ਬਹੁਤ ਹੀ ਸੋਹਣਾ ਹੈਂਡ ਵਰਕ ਵਾਲਾ ਪਰ ਰੈਡੀ ਕੀਤਾ ਹੋਇਆ, ਬਲੈਕ ਦੇ ਨਾਲ ਰੈੱਡ ਦਾ ਕੰਬੀਨੇਸ਼ਨ। ਇਹ ਸਾਰੇ ਹੀ ਹੈਂਡ ਵਰਕਸ ਦੇ ਸੂਟ ਨੇ, ਫੈਬਰਿਕ ਨੈਚੁਰਲ ਕਰੇਪ ਦਾ ਹੈ। ਵੀ ਬਲੈਕ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਹੈ। ਇਹ ਇਹ ਬੁਟੀਕ ਸਟਾਈਲ ਸੂਟ ਨੇ। ਜਿਹੜਾ ਵੀ ਸੂਟ ਤੁਸੀਂ ਇਹਨਾਂ ਤੋਂ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਜੋ WhatsApp ਤੇ ਮੈਸੇਜ ਕਰ ਸਕਦੇ ਹੋ, ਆਪਣੇ ਆਰਡਰ ਪਲੇਸ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਹੀ ਕਰਨੀ ਪਵੇਗੀ। ਸੋ ਇਹਨਾਂ ਵਿੱਚ ਜੋ ਵੀ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਪਰਚੇਜ਼ ਕਰਨਾ ਚਾਹੁੰਦੇ ਹੋ, ਲੈ।